Laadli (ਭਾਗ 67) ਇਸ ਕਹਾਣੀ ਨੂੰ ਸਮਝਣ ਲਈ ਕਹਾਣੀ ਦੇ ਪਿਛਲੇ ਭਾਗ ਜ਼ਰੂਰ ਪੜ੍ਹਨਾ ਤੇ ਸੁਣਨਾ ਜੀ। ਸ਼ੁਰੂ ਕਰਦੇ ਹਾਂ ਅਸੀਂ ਅੱਜ ਦਾ ਭਾਗ। ਹੁਣ ਜਦੋਂ ਗੁੱਡੀ ਤੇ ਬਿੱਟੂ ਘਰ ਦੇ ਬਾਹਰ ਖਲੋਤੇ ਸਨ ਤਾਂ ਬਿੱਟੂ ਕਹਿੰਦਾ, ਮੈਂ ਬੂਹਾ ਖੜਕਾਉਣਾ। ਤੇ ਜਦੋਂ ਬਿੱਟੂ ਨੇ ਬੂਹਾ ਖੜਕਾਇਆ ਤਾਂ ਮਾਂ ਖੋਲ੍ਹਣ ਆਈ। ਖੁਸ਼ ਹੋ ਗਈ ਦੋਹਾਂ ਵੱਲ ਵੇਖ ਕੇ। ਗੁੱਡੀ ਤੇ ਬਿੱਟੂ ਦੋਹਾਂ ਨੂੰ ਪਿਆਰ ਦਿੱਤਾ, ਗਲੇ ਲਾਇਆ। ਫੇਰ ਦੋਵੇਂ ਜਣੇ ਅੰਦਰ ਵੱਲ ਆ ਗਏ। ਅੰਦਰ ਆ ਕੇ ਗੁੱਡੀ ਦੀਆਂ ਅੱਖਾਂ ਪ੍ਰੀਤੀ ਨੂੰ ਲੱਭ ਰਹੀਆਂ ਸਨ। ਪ੍ਰੀਤੀ ਸੁੱਤੀ ਪਈ ਸੀ। ਗੁੱਡੀ ਕੋਲ ਜਾ ਕੇ ਬਹਿ ਗਈ ਤੇ ਸਿਰ ਮੱਥਾ ਪਲੂਸਣ ਲੱਗੀ, ਪਿਆਰ ਦੇਣ ਲੱਗੀ, ਮੱਥਾ ਚੁੰਮਣ ਲੱਗੀ। ਪ੍ਰੀਤੀ ਨੇ ਪਾਸਾ ਲਿਆ ਤੇ ਪ੍ਰੀਤੀ ਦੇ ਪੈਰਾਂ 'ਚੋਂ ਆਵਾਜ਼ ਆਈ ਕੁਝ ਖਣਕਣ ਦੀ। ਗੁੱਡੀ ਵੇਖਣ ਲੱਗੀ ਤੇ ਉਹਦੇ ਪੈਰਾਂ 'ਚ ਪੰਜੇਬਾਂ ਪਾਈਆਂ ਹੋਈਆਂ ਸੀ। ਗੁੱਡੀ ਬਾਹਲੀ ਖੁਸ਼ ਹੋਈ ਤੇ ਬੋਲੀ, ਮਾਏ, ਆਹ ਤਾਂ ਬਹੁਤ ਸੋਹਣੀਆਂ ਨੇ, ਬੀਬੀ ਨੇ ਦਿੱਤੀਆਂ ਨੇ? ਸੱਸ ਕਹਿਣ ਲੱਗੀ, ਨਾ ਮੱਲ, ਬੀਬੀ ਨੇ ਨਹੀਂ ਦਿੱਤੀਆਂ, ਇਹਦਾ ਪਿਓ ਆਇਆ ਸੀ, ਉਹ ਦੇ ਕੇ ਗਿਆ। ਗੁੱਡੀ ਖੁਸ਼ ਬਹੁਤ ਸੀ, ਪਰ ਇੱਕਦਮ ਹੀ ਉਦਾਸ ਹੋ ਗਈ ਸੁਣ ਕੇ। ਬਿੱਟੂ ਆਪਣੇ ਕਮਰੇ 'ਚ ਚਲਾ ਗਿਆ, ਕੱਪੜੇ ਬਦਲਣ ਲੱਗਾ ਮੂੰਹ ਹੱਥ ਧੋ ਕੇ। ਸੰਤੋਖੀ ਭੋਲੀ ਗੁੱਡੀ ਤੋਂ ਚਾਹ ਪਾਣੀ ਪੁੱਛਣ ਲੱਗੀ। ਗੁੱਡੀ ਬੋਲੀ, ਮਾਏ, ਭੋਰਾ ਚਾਹ ਪੀ ਲਊਂ। ਭੋਲੀ ਚਾਹ ਧਰਨ ਚਲੀ ਗਈ। ਗੁੱਡੀ ਪ੍ਰੀਤੀ ਕੰਨੀ ਵੇਖੀ ਜਾਵੇ। ਫੇਰ ਬਿੱਟੂ ਆ ਗਿਆ। ਗੁੱਡੀ ਨੂੰ ਵੇਖ ਕੇ ਚੁੱਪ-ਚੁੱਪ ਜਿਹੀ ਪੁੱਛਣ ਲੱਗਾ, ਕੀ ਹੋਇਆ? ਤਾਂ ਗੁੱਡੀ ਕਹਿਣ ਲੱਗੀ, ਕੁਝ ਨਹੀਂ ਹੋਇਆ। ਬਿੱਟੂ ਕਹਿਣ ਲੱਗਾ, ਤੂੰ ਬੱਸ 'ਚ ਵੀ ਕੋਈ ਗੱਲ ਨਹੀਂ ਕੀਤੀ। ਤਾਂ ਗੁੱਡੀ ਬੋਲੀ, ਇਹ ਤਾਂ ਮੈਨੂੰ ਤੇਰੇ ਤੋਂ ਪੁੱਛਣਾ ਚਾਹੀਦਾ ਸੀ, ਤੂੰ ਵੀ ਤਾਂ ਚੁੱਪ-ਚੁੱਪ ਸੀ ਨਾ। ਬਿੱਟੂ ਗੁੱਡੀ ਦੇ ਮੂੰਹ ਵੱਲ ਵੇਖਣ ਲੱਗਾ ਤੇ ਬੋਲਿਆ, ਤੈਨੂੰ ਇੱਕ ਗੱਲ ਕਹਾਂ? ਗੁੱਡੀ ਬਿੱਟੂ ਵੱਲ ਵੇਖੀ ਗਈ। ਇੰਨੇ ਨੂੰ ਮਾਂ ਆ ਗਈ ਚਾਹ ਲੈ ਕੇ ਤੇ ਬੋਲੀ, ਆ ਲਓ ਮੱਲ, ਚਾਹ ਪੀਓ, ਨਾਲ ਮੱਠੀ ਤੇ ਆਹ ਬਿਸਕੁਟ ਆ, ਖਾ ਲਓ। ਬਿੱਟੂ ਬੋਲਿਆ, ਆਹ ਮੱਠੀ ਕਿੱਥੋਂ ਲਿਆਂਦੀ? ਤਾਂ ਮਾਂ ਕਹਿਣ ਲੱਗੀ, ਪ੍ਰੀਤੀ ਦਾ ਪਿਓ ਲਿਆਇਆ ਸੀ। ਗੁੱਡੀ ਪਹਿਲਾਂ ਚੁੱਕਣ ਲੱਗੀ, ਫਿਰ ਹੱਥ ਪਿੱਛੇ ਨੂੰ ਕਰ ਲਿਆ ਤੇ ਚਾਹ ਨਾਲ ਹੀ ਬਿਸਕੁਟ ਲੈ ਲਿਆ। ਬਿੱਟੂ ਨੇ ਸਿਰਫ ਚਾਹ ਹੀ ਚੁੱਕੀ, ਨਾ ਬਿਸਕੁਟ ਨਾ ਮੱਠੀ, ਕੁਝ ਨਹੀਂ ਲਿਆ, ਮੂੰਹ ਜਿਹਾ ਬਣਾ ਲਿਆ। ਚਾਹ ਪੀ ਕੇ ਹੁਣ ਬਿੱਟੂ ਦੁਬਾਰਾ ਆਪਣੇ ਕਮਰੇ ਵੱਲ ਚਲਾ ਗਿਆ। ਸੱਸ ਗੁੱਡੀ ਤੋਂ ਸਾਰਿਆਂ ਦੀ ਰਾਜੀ ਖੁਸ਼ੀ ਪੁੱਛਣ ਲੱਗੀ ਤੇ ਪੁੱਛਣ ਲੱਗੀ, ਹੁਣ ਕਿਵੇਂ ਆ ਸੰਤੋਖੀ ਭੈਣ? ਤਾਂ ਗੁੱਡੀ ਕਹਿਣ ਲੱਗੀ, ਹੁਣ ਫਰਕ ਆ ਅੱਗੇ ਨਾਲੋਂ। ਤੇ ਸੱਸ ਕਹਿਣ ਲੱਗੀ, ਠੰਡ ਵਾਧੂ ਪੈ ਰਹੀ ਆ ਪੁੱਤ, ਉਹਨੂੰ ਕਹਿਣਾ ਸੀ ਜਰਾਬਾਂ ਮੋਜੇ ਪਾ ਕੇ ਰੱਖਿਆ ਕਰੇ। ਗੁੱਡੀ ਬੋਲੀ, ਹਾਂਜੀ ਮਾਏ, ਮੈਂ ਕਿਹਾ ਸੀ। ਫਿਰ ਗੁੱਡੀ ਪ੍ਰੀਤੀ ਵੱਲ ਵੇਖਦੀ ਬੋਲੀ, ਗੁਰਨਾਮ ਵੀਰ ਆਇਆ ਸੀ? ਤਾਂ ਸੱਸ ਕਹਿਣ ਲੱਗੀ, ਹਾਂ ਮੱਲ, ਅੱਜ ਆਇਆ ਸੀ, ਕੱਲ੍ਹ ਅਸੀਂ ਦੋਵੇਂ ਉੱਧਰ ਹੀ ਸੀ, ਇਹਨੇ ਸਾਰਿਆਂ ਦਾ ਜੀਅ ਲਾ ਕੇ ਰੱਖਿਆ ਉੱਥੇ। ਅੱਜ ਦੁਪਹਿਰ ਵੇਲੇ ਜਦੋਂ ਅਸੀਂ ਆਏ ਤਾਂ ਥੋੜ੍ਹੀ ਦੇਰ ਮਗਰੋਂ ਗੁਰਨਾਮ ਆ ਗਿਆ ਜਵਾਕਾਂ ਨੂੰ ਲੈ ਕੇ ਤੇ ਦੱਸਣ ਲੱਗਾ ਕਿਸੇ ਡੇਰੇ ਜਾਂਦਾ, ਕਿਸੇ ਬਾਬਿਆਂ ਦੇ ਜਾਂਦਾ, ਉੱਥੋਂ ਮੱਠੀਆਂ ਬਿਸਕੁਟ ਜਿਹੇ ਲਿਆਇਆ ਸੀ, ਆਹ ਪੰਜੇਬਾਂ ਦੇ ਕੇ ਗਿਆ ਇਹਦੇ ਲਈ।
ਮਾਂ ਦੀਆਂ, ਕਹਿੰਦਾ ਮੇਰੀ ਮਾਂ ਦੀਆਂ ਤੁੜਵਾ ਕੇ ਬਣਵਾਈਆਂ ਨੇ ਇਹਦੇ ਲਈ। ਤਾਂ ਗੁੱਡੀ ਝਿਜਕਦੀ ਜਿਹੀ ਬੋਲੀ, ਮਾਏ ਰਹਿਣ ਦੇਣੀਆਂ ਸੀ, ਆਪਾਂ ਹੌਲੀ ਹੌਲੀ ਲੈ ਦਿੰਦੇ। ਫਿਰ ਸੱਸ ਬੋਲੀ, ਮੈਂ ਤਾਂ ਬਾਹਲਾ ਮਨ੍ਹਾ ਕੀਤਾ, ਬਹੁਤ ਕਿਹਾ ਵੀ ਮੈਂ ਨਹੀਂ ਲੈਣੀਆਂ, ਨਹੀਂ ਲੈਣੀਆਂ, ਪਰ ਦੇ ਕੇ ਗਿਆ ਕਿ ਮੈਂ ਪਿਆਰ ਨਾਲ ਦੇ ਰਿਹਾ, ਕੋਈ ਨਹੀਂ, ਮੇਰੀ ਧੀ ਵਾਸਤੇ ਆ। ਗੁੱਡੀ ਹੁਣ ਚੁੱਪ ਜਿਹੀ ਹੋ ਗਈ ਤੇ ਸੱਸ ਦੇ ਕਹਿਣ ਤੇ ਪ੍ਰੀਤੀ ਕੋਲ ਹੀ ਲੰਮੀ ਪੈ ਗਈ। ਸੱਸ ਗੁੱਡੀ ਕੋਲ ਬਹਿ ਗਈ ਤੇ ਪੁੱਛਣ ਲੱਗੀ, ਸਫ਼ਰ ਠੀਕ ਰਿਹਾ ਮੱਲ? ਆ ਬਿੱਟੂ ਨੇ ਪਰੇਸ਼ਾਨ ਤਾਂ ਨਹੀਂ ਕੀਤਾ ਤੈਨੂੰ ਰਾਹ 'ਚ? ਗੁੱਡੀ ਬੋਲੀ, ਨਹੀਂ ਮਾਏ, ਗੱਲੀਂ ਬਾਤੀਂ ਸਫ਼ਰ ਦਾ ਪਤਾ ਹੀ ਨਹੀਂ ਚੱਲਾ। ਰਾਤ ਨੂੰ ਜਦੋਂ ਰੋਟੀ ਖਾਣ ਲੱਗੇ ਤਾਂ ਪ੍ਰੀਤੀ ਉੱਠ ਗਈ। ਉੱਠਦੇ ਸਾਰ ਮੰਮਾ ਮੰਮਾ ਕਰਨ ਲੱਗੀ ਤਾਂ ਸੱਸ ਬੋਲੀ, ਲੈ ਆ ਗਈ ਤੇਰੀ ਮਾਂ, ਵੇਖ ਲਾ। ਗੁੱਡੀ ਨੇ ਪ੍ਰੀਤੀ ਨੂੰ ਗਲੇ ਲਾ ਲਿਆ। ਪ੍ਰੀਤੀ ਗੁੱਡੀ ਨੂੰ ਵੇਖ ਕੇ ਬਹੁਤ ਖੁਸ਼ ਹੋਈ ਜਾਵੇ, ਜਿਵੇਂ ਬਾਹਲੀ ਦੇਰ ਮਗਰੋਂ ਮਿਲੀਆਂ ਹੋਣ ਦੋਵੇਂ ਮਾਵਾਂ ਧੀਆਂ। ਹੁਣ ਅਗਲੇ ਦਿਨ ਬਿੱਟੂ ਕੰਮ ਤੇ ਜਾਣ ਲੱਗਾ ਤਾਂ ਮਾਂ ਨੇ ਪੁੱਛਿਆ, ਪੁੱਤ ਕਰਦਾ ਕੀ ਆ ਤੂੰ? ਤਾਂ ਕਹਿਣ ਲੱਗਾ, ਹਾਲੇ ਕੁਝ ਖਾਸ ਨਹੀਂ, ਬਸ ਕਿਸੇ ਦੀ ਕਾਰ ਕੂਰ ਜਾਂ ਮੋਟਰਸਾਈਕਲ ਦੀ ਖਰਾਬੀ ਠੀਕ ਕਰ ਦਿੰਦਾ। ਕੋਈ ਜਾਣਕਾਰ ਆ, ਉਹਦੇ ਨਾਲ ਮਿਲ ਕੇ ਕਰ ਰਿਹਾ। ਕਿਹਦੇ ਨਾਲ ਭਲਾ? ਮਾਂ ਨੇ ਅੱਗੋਂ ਪੁੱਛਿਆ ਤਾਂ ਬਿੱਟੂ ਬੋਲਿਆ, ਭਾਜੀ ਨੇ ਇੱਕ, ਜਿਨ੍ਹਾਂ ਨਾਲ ਬਹੁਤ ਪਹਿਲਾਂ ਥੋੜ੍ਹਾ ਬਹੁਤਾ ਸਿੱਖਣ ਲੱਗਾ ਸੀ, ਉਹਨਾਂ ਨਾਲ ਕਰ ਰਿਹਾ। ਤਾਂ ਮਾਂ ਕਹਿਣ ਲੱਗੀ, ਅੱਛਾ ਅੱਛਾ, ਚੱਲ ਚੰਗਾ ਵਾ ਪੁੱਤ, ਪਰ ਆਪਣੇ ਕੰਮ ਵਰਗੀ ਰੀਸ ਨਹੀਂ, ਤੂੰ ਆਪਣਾ ਖੋਲ੍ਹ ਲਾ ਤਾਂ। ਬਿੱਟੂ ਬੋਲਿਆ, ਮਾਂ ਮੈਂ ਕੁਝ ਹੋਰ ਕਰਨਾ, ਕੁਝ ਹੋਰ ਸੋਚ ਰਿਹਾ ਤੇ ਹਜੇ ਉਹਨੂੰ ਟਾਈਮ ਲੱਗੂਗਾ ਤੇ ਭਾਜੀ ਨੇ ਮੈਨੂੰ ਆਹ ਪਹਿਲਾਂ ਕਰਨ ਦੀ ਸਲਾਹ ਦਿੱਤੀ ਆ। ਤਾਂ ਮਾਂ ਬਿੱਟੂ ਵੱਲ ਵੇਖਣ ਲੱਗੀ, ਪਰ ਬਿੱਟੂ ਬੋਲਿਆ, ਤੇਰਾ ਯਕੀਨ ਨਹੀਂ ਟੁੱਟਣ ਦਿੰਦਾ ਹੁਣ, ਮੈਂ ਬਹੁਤ ਕੁਝ ਕਰਨਾ ਵਾ, ਤੂੰ ਚਿੰਤਾ ਨਾ ਕਰ। ਚੰਗਾ ਮੈਂ ਚੱਲਦਾ, ਕਹਿ ਕੇ ਬਿੱਟੂ ਹੁਣ ਬਾਹਰ ਕੰਨੀ ਚਲਾ ਗਿਆ। ਮਾਂ ਅੰਦਰ ਆ ਗਈ ਤੇ ਕਹਿਣ ਲੱਗੀ, ਪਤਾ ਨਹੀਂ ਲੱਗਦਾ ਇਹਨੇ ਕਰਨਾ ਕੀ ਕਰਨਾ ਕੀ ਨਹੀਂ ਕਰਨਾ, ਕੁਝ ਤਾਂ ਕਰ ਲਵੇ, ਚੱਲ ਚੰਗੀ ਗੱਲ ਆ। ਫਿਰ ਗੁੱਡੀ ਸੱਸ ਵੱਲ ਵੇਖਣ ਲੱਗੀ ਤਾਂ ਸੱਸ ਬੋਲੀ, ਤੈਨੂੰ ਪਤਾ ਧੀਏ, ਇਹ ਜੇ ਤਾਂ ਕੁਝ ਕਰਦਾ ਤਾਂ ਸਿਰੇ ਦਾ ਜ਼ੋਰ ਲਾ ਦਿੰਦਾ, ਜੇ ਨਹੀਂ ਕਰਦਾ ਹੈਗਾ ਤਾਂ ਬਾਹਲੀ ਵੱਢ ਖਾਂਦਾ ਮੇਰੇ ਤੋਂ, ਬਹੁਤ ਕੁੱਟਿਆ ਹੈ ਮੈਂ ਇਹਨੂੰ। ਗੁੱਡੀ ਥੋੜ੍ਹਾ ਮੁਸਕਰਾ ਪਈ। ਫਿਰ ਸੱਸ ਬੋਲੀ, ਪਰ ਧੀਏ ਇਹ ਨਾ ਡਾਵਾਂ ਡੋਲ ਹੋ ਜਾਂਦਾ, ਜੋ ਮੈਨੂੰ ਬਹੁਤ ਦੁੱਖ ਦਿੰਦੀ ਹੈ ਗੱਲ। ਧੀਏ ਤੂੰ ਇਹਦੇ ਨਾਲ ਆਪ ਖਹਿਬਾਜ਼ੀ ਕਰਦੀ ਰਿਹਾ ਕਰ, ਚਾਹੇ ਗੱਲਾਂ ਬਾਤਾਂ ਆਪ ਹੀ ਕਰਦੀ ਰਿਹਾ ਕਰ, ਇਹ ਕੰਮ ਤੋਂ ਭਟਕੇ ਨਾ, ਮੇਰਾ ਕੀ ਭਰੋਸਾ, ਮੈਨੂੰ ਕਦੋਂ ਕੀ ਹੋ ਜਾਵੇ। ਤਾਂ ਗੁੱਡੀ ਸੱਸ ਕੋਲ ਆਈ ਤੇ ਸੱਸ ਨੂੰ ਗਲੇ ਲਾ ਕੇ ਬੋਲੀ, ਨਾ ਮਾਏ ਏਦਾਂ ਨਾ ਕਹਿ, ਘਰ ਤਾਂ ਮਾਵਾਂ ਨਾਲ ਹੁੰਦੇ ਆ, ਤੇਰੇ ਤੋਂ ਬਿਨਾਂ ਅਸੀਂ ਕਾਹਦੇ ਆ, ਤੇਰੇ ਨਾਲ ਹੀ ਤਾਂ ਮੈਨੂੰ ਹੌਸਲਾ। ਸੱਸ ਗੁੱਡੀ ਨੂੰ ਪਿਆਰ ਦੇਣ ਲੱਗੀ ਤੇ ਗੁੱਡੀ ਬੋਲੀ, ਮਾਏ ਰੋਟੀ ਬਣਾ ਕੇ ਲਿਆਵਾਂ? ਸੱਸ ਕਹਿਣ ਲੱਗੀ, ਹਾਂ ਧੀਏ, ਫਿਰ ਤੈਨੂੰ ਮੈਂ ਇੱਥੇ ਨੇੜੇ ਹੀ ਗੇੜਾ ਕਢਾ ਕੇ ਲਿਆਉਣੀ ਆ, ਪ੍ਰੀਤੀ ਨੂੰ ਵੀ ਤਿਆਰ ਕਰ ਲਾ, ਅੱਗੋਂ ਨਿਆਣੇ ਵੱਡੇ ਹੋ ਜਾਣਗੇ ਨਾ, ਤੂੰ ਲੈ ਜਾਇਆ ਕਰੀਂ ਉਹਨਾਂ ਨੂੰ, ਪਾਰਕ ਬਣੀ ਹੋਈ ਆ ਉੱਥੇ। ਬਿੱਟੂ ਖੇਲ ਆਉਂਦਾ ਹੁੰਦਾ ਸੀ ਜੋ ਛੋਟਾ ਹੁੰਦਾ ਸੀ, ਖਿੱਦੋ ਖੁੰਡੀ ਜਿਹੀ।
ਫਿਰ ਗੁੱਡੀ ਰੋਟੀ ਲਿਆਈ ਬਣਾ ਕੇ, ਨੂੰਹ ਸੱਸ ਖਾਣ ਲੱਗੀਆਂ। ਰੋਟੀ ਖਾਣ ਮਗਰੋਂ ਨੂੰਹ ਸੱਸ ਪ੍ਰੀਤੀ ਨੂੰ ਲੈ ਗਈਆਂ। ਸੋਹਣੀ ਜਿਹੀ ਪਾਰਕ ਬਣੀ ਹੋਈ ਸੀ ਜਿੱਥੇ, ਉੱਥੇ ਲੈ ਗਈਆਂ। ਹਰਿਆ ਭਰਿਆ, ਗੁੱਡੀ ਨੂੰ ਬਹੁਤ ਚੰਗਾ ਲੱਗ ਰਿਹਾ ਸੀ ਆਸੇ-ਪਾਸੇ ਦੇਖ ਕੇ। ਸੱਸ ਕਹਿਣ ਲੱਗੀ, ਧੀਏ ਖੁਸ਼ ਰਿਹਾ ਕਰ, ਜਵਾਕ ਵੀ ਖੁਸ਼ ਮਿਜਾਜ਼ ਆਊ। ਇੱਥੇ ਆਇਆ ਕਰਾਂਗੀਆਂ ਫਿਰ ਜਦੋਂ ਬੱਚੇ ਵੱਡੇ ਹੋ ਜਾਣਗੇ। ਆਥਣੇ ਤਾਂ ਬਹੁਤ ਸੋਹਣਾ ਮੌਸਮ ਹੋ ਜਾਂਦਾ, ਤੈਨੂੰ ਬਾਹਲਾ ਚੰਗਾ ਲੱਗਿਆ ਕਰਨਾ। ਗੁੱਡੀ ਬਹੁਤ ਖੁਸ਼ ਸੀ। ਗੇੜੇ ਜਿਹੇ ਕੱਢ ਕੇ ਇੱਕ ਪਾਸੇ ਥੜੇ ਤੇ ਬੈਠ ਗਈਆਂ ਦੋਵੇਂ ਨੂੰਹ ਸੱਸ। ਗੁੱਡੀ ਪੁੱਛਣ ਲੱਗੀ, ਮਾਏ ਤੁਸੀਂ ਸ਼ੁਰੂ ਤੋਂ ਹੀ ਇੰਨੀ ਸੋਹਣੀ ਜਗ੍ਹਾ ਤੇ ਰਹਿੰਦੇ ਸੀ? ਤਾਂ ਸੱਸ ਬੋਲੀ, ਨਾ ਮਲ, ਜਦੋਂ ਅਸੀਂ ਛੋਟੇ ਸੀ ਗੁਰਭੇਜ ਤੇ ਮੈਂ ਤੇ ਸਾਡੀ ਇੱਕ ਹੋਰ ਭੈਣ ਜੋ ਪਿੰਡ ਵਿਆਹੀ ਹੋਈ ਆ, ਅਸੀਂ ਪਿੰਡ ਦੇ ਇੱਕ ਨਿੱਕੇ ਜਿਹੇ ਪਿੰਡ ਵਿੱਚ ਰਹਿੰਦੇ ਹੁੰਦੇ ਸੀ। ਉੱਥੇ ਹੀ ਖੇਡਦੇ ਕਰਦੇ ਸੀਗੇ। ਬੀਬੀ ਤੇ ਬਾਪੂ ਜੀ ਨਾਲ ਰਹਿੰਦੇ ਸੀ ਅਸੀਂ। ਸਾਡੇ ਬਾਪੂ ਜੀ ਨੇ ਇੱਥੇ ਚੰਡੀਗੜ੍ਹ 'ਚ ਜਗ੍ਹਾ ਲੈ ਲਈ, ਜ਼ਮੀਨ ਲੈ ਲਈ, ਬਾਹਲੇ ਸਸਤੇ ਭਾਅ ਸੀ ਉਦੋਂ। ਫਿਰ ਮੇਰਾ ਵਿਆਹ ਬਿੱਟੂ ਦੇ ਪਿਓ ਨਾਲ ਹੋ ਗਿਆ, ਉਹ ਇੱਥੋਂ ਦਾ ਹੀ ਜੰਮਿਆ ਪਲਿਆ ਸੀ। ਤੇ ਬਾਕੀ ਪਿੰਡ ਦੇ ਸ਼ਰੀਕ ਹੁਣ ਉੱਥੇ ਚਾਚੇ ਤਾਏ ਵਗੈਰਾ ਉੱਥੇ ਹੀ ਰਹਿੰਦੇ ਆ ਪਿੰਡ 'ਚ। ਅਸੀਂ ਫਿਰ ਮਾਪਿਆਂ ਨਾਲ ਇੱਥੇ ਆ ਗਏ। ਕਦੇ ਕਦਾਈ ਹੁਣ ਮਿਲ ਆਈਦਾ ਉਹਨਾਂ ਨੂੰ, ਆਣੀ ਜਾਣੀ ਵੀ ਘੱਟ ਹੋ ਗਈ ਆ। ਸਮੇਂ ਸਮੇਂ ਦੇ ਨਾਲ ਬਦਲ ਜਾਂਦਾ ਬੰਦਿਆਂ ਦਾ ਹਿਸਾਬ ਕਿਤਾਬ। ਸੱਸ ਬੋਲੀ। ਗੁੱਡੀ ਖੁਸ਼ ਹੋਈ ਸੁਣ ਕੇ ਤੇ ਦੋਵੇਂ ਨੂੰਹ ਸੱਸ ਹੁਣ ਹੱਸ ਪਈਆਂ ਪ੍ਰੀਤੀ ਕੰਨੀ ਵੇਖ ਕੇ, ਕਿਉਂਕਿ ਪੰਜੇਬਾਂ ਖਣਕਾਉਂਦੀ ਫਿਰ ਰਹੀ ਸੀ ਇੱਧਰ ਉੱਧਰ, ਕਦੇ ਇੱਧਰ ਜਾ ਰਹੀ ਸੀ, ਕਦੇ ਇੱਧਰ ਜਾ ਰਹੀ ਸੀ। ਕਹਾਣੀ ਜਾਰੀ ਹੈ ਜੀ। ਮਿਲਦੇ ਹਾਂ ਅਗਲੇ ਭਾਗ ਵਿੱਚ ਬਹੁਤ ਜਲਦੀ, ਜੁੜੇ ਰਹੋ। ਧੰਨਵਾਦ ਜੀ।
ਤੁਹਾਨੂੰ ਇਹ ਕਹਾਣੀ ਕਿਵੇਂ ਦੀ ਲੱਗ ਰਹੀ ਹੈ, ਆਪਣੇ ਵਿਚਾਰ ਜ਼ਰੂਰ ਸਾਂਝੇ ਕਰਨਾ ਜੀ, ਤਾਂ ਜੋ ਅਗਲਾ ਭਾਗ ਜਲਦੀ ਤੋਂ ਜਲਦੀ ਅਪਲੋਡ ਕੀਤਾ ਜਾਵੇ। ਧੰਨਵਾਦ ਜੀ।